ਸੋ ਇਹਨਾਂ ਵੀਰਾਂ ਨੇ ਆਪਣਾ ਜਿਹੜਾ ਪਿੰਡ ਦਾ ਨਾਮ ਰੱਖਿਆ ਧਮੋਟ ਦੇ ਨਾਂ ਤੇ, ਗੱਡੀਆਂ ਦੇ ਉੱਪਰ ਸਾਰੀਆਂ ਤੇ ਤੁਸੀਂ ਦੇਖ ਸਕਦੇ ਹੋ ਜੀ ਧਮੋਟ ਲਿਖਿਆ ਹੋਇਆ। ਸੋ ਇਹ ਵੀ ਇੱਕ ਚੰਗੀ ਗੱਲ ਆ ਜੀ। ਦੇਖੋ ਨੇ ਗੱਡੀਆਂ ਆਲ ਇੰਡੀਆ ਦੇ ਵਿੱਚ ਘੁੰਮਦੀਆਂ ਨੇ ਤੇ ਆਪਣੇ ਪਿੰਡ ਦੇ ਨਾਂ ਨੂੰ ਬਿਲਕੁਲ ਨਾਲ ਹੀ ਰੱਖਦੇ ਨੇ। ਸੋ ਇਹ ਚੰਗੀ ਗੱਲ ਆ ਜੀ, ਆਪਣੇ ਧਮੋਟ ਨੂੰ, ਪਿੰਡ ਨੂੰ ਪਿਆਰ ਕਰਦੇ ਨੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot Kalan ਮੇਨ ਮਾਰਕੀਟ ਤੇ। ਸੋ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ, ਤੇ ਆਪਣੇ ਨਾਲ ਪ੍ਰੀਤ ਧਮੋਟ ਵੀਰ ਹੋਣੀ ਹਾਜ਼ਰ ਨੇ। ਸੋ ਇਹਨਾਂ ਦਾ ਗੱਡੀਆਂ ਦਾ ਕੰਮ ਆ ਜੀ, ਜਿਵੇਂ ਕਿ ਟੈਕਸੀਆਂ ਹੋ ਗਈਆਂ ਜਾਂ ਆਪਾਂ ਡੋਲੀ ਵਾਸਤੇ ਗੱਡੀ ਜਾਂ ਕੋਈ ਵੀ ਤੁਹਾਡਾ ਘਰ ਦਾ ਕੋਈ ਫੰਕਸ਼ਨ ਆ, ਕਿਤੇ ਵੀ ਆਉਣਾ ਜਾਣਾ, ਆਲ ਇੰਡੀਆ ਦੇ ਵਿੱਚ ਬਹੁਤ ਵਧੀਆ ਸਰਵਿਸ ਦੇ ਰਹੇ ਨੇ। ਬਾਕੀ ਵੀਰ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਦੋ ਡਿਜ਼ਾਇਰ ਗੱਡੀਆਂ ਨੇ ਜੀ, ਇੱਕ ਆਰਟੀਕਾ, ਤੇ ਵੀਰ ਕਹਿੰਦੇ ਵੀ ਇੱਕ ਸਾਡੀ ਦੋ ਗੱਡੀਆਂ ਫੰਕਸ਼ਨ ਤੇ ਗਈਆਂ ਹੋਈਆਂ ਨੇ। ਤੇ ਬਾਕੀ ਵੀਰ ਨਾਲ ਸਾਰੀ ਗੱਲਬਾਤ ਆਪਾਂ ਕਰਾਂਗੇ ਵੀ ਡੋਲੀ ਵਾਸਤੇ ਕਿਹੜੀਆਂ ਗੱਡੀਆਂ ਨੇ ਇਹਨਾਂ ਕੋਲ ਹਾਲ ਅਵੇਲੇਬਲ, ਤੇ ਬਾਕੀ ਸਾਰੀ ਗੱਲਬਾਤ ਕਰਾਂਗੇ। ਸੋ ਆਪਾਂ ਗੱਲਬਾਤ ਕਰਦੇ ਹਾਂ ਪ੍ਰੀਤ ਧਮੋਟ ਨਾਲ। ਤੁਸੀਂ ਦੇਖ ਸਕਦੇ ਹੋ ਜੀ ਜਗਰੂਪ ਸਿੰਘ ਜੀ ਧਮੋਟ, ਕੁਲਦੀਪ ਸਿੰਘ ਜੀ। ਬਾਕੀ ਵੀਰ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਵੀਰ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਂਜੀ ਵੀਰ ਜੀ, ਤੁਸੀਂ ਦੱਸਿਆ ਵੀ ਸਾਡੇ ਕੋਲ ਹਰ ਤਰ੍ਹਾਂ ਦੀ ਗੱਡੀ ਦੀ ਸਹੂਲਤ ਹੈਗੀ ਅਵੇਲੇਬਲ ਨੇ। ਕਿਹੜੀ ਕਿਹੜੀਆਂ ਗੱਡੀਆਂ ਨੇ ਆਪਣੇ ਕੋਲ ਜੀ?
ਆਪਣੇ ਕੋਲੇ ਡਿਜ਼ਾਇਰ ਆ, ਆਪਣੇ Ertiga, Nova, Crysta, high cross ਤੇ ਆਪਣੇ ਹੋਰ ਤੁਸੀਂ ਜੋ ਵੀ 7 ਸੀਟਰ ਗੱਡੀਆਂ ਨੇ, 4 5 ਸੀਟਰ ਨੇ, ਟੈਂਪੂ ਟਰੈਵਲਰ, ਜੋ ਵੀ ਕੋਈ ਲਗਜ਼ਰੀ ਗੱਡੀ, ਕੋਈ ਆਪਾਂ ਨੂੰ ਏਅਰਪੋਰਟ ਤੇ ਜਾਣਾ, ਦਿੱਲੀ ਏਅਰਪੋਰਟ, ਆਲ ਏਅਰਪੋਰਟ, ਜੋ ਵੀ ਆਪਾਂ ਨੂੰ ਗੱਡੀ ਚਾਹੀਦੀਆਂ ਨੇ ਆਪਾਂ ਨੂੰ ਅਵੇਲੇਬਲ ਨੇ ਸਾਰੀਆਂ। ਹਾਂਜੀ, ਤੇ ਬਾਕੀ ਵਿਆਹ ਵਾਸਤੇ ਕੋਈ ਲਗਜ਼ਰੀ ਗੱਡੀਆਂ ਚਾਹੀਦੀਆਂ ਨੇ, Audi, Range Rover, Mercedes, Jaguar, G wagon, ਆਪਣੇ ਕੋਲ ਸਾਰੀ ਗੱਡੀਆਂ ਦਾ ਅਵੇਲੇਬਲ। ਹਾਂਜੀ ਹਾਂਜੀ।
ਠੀਕ ਆ, ਬਾਕੀ ਹੋਰ ਵੀ ਹੋਣਗੀਆਂ ਗੱਡੀਆਂ ਤਾਂ ਆਪਣੇ ਕੋਲ?
ਹਾਂਜੀ ਹਾਂਜੀ, ਆਪਣੇ ਕੋਲ ਸਾਰੀਆਂ ਗੱਡੀਆਂ ਅਵੇਲੇਬਲ ਨੇ ਜੀ।
ਠੀਕ ਆ, ਬਾਕੀ ਫੰਕਸ਼ਨ ਤੇ ਗਈਆਂ ਨੇ ਗੱਡੀਆਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਨੇ ਦੇਖੋ ਸਾਰੀ ਜਾਣਕਾਰੀ ਦਿੱਤੀ ਆ, ਸਕਰੀਨ ਤੇ ਵੀਰ ਦਾ ਨੰਬਰ ਚੱਲਦਾ ਜੀ, ਤੇ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨਾਲ ਸੰਪਰਕ ਕਰੋ, ਕਿਉਂਕਿ ਹੁਣ ਵਿਆਹ ਸ਼ਾਦੀਆਂ ਦਿਨ ਨੇ, ਕੋਈ ਬਰਾਤ ਵਾਸਤੇ ਗੱਡੀ ਚਾਹੀਦੀ ਆ ਤੁਹਾਨੂੰ, ਹਰ ਤਰ੍ਹਾਂ ਦੀ ਗੱਡੀ ਮਿਲੂ। ਡੋਲੀ ਵਾਸਤੇ ਚਾਹੀਦੀ ਆ, ਬੁਕਿੰਗ ਓਪਨ ਨੇ, ਕਿਉਂਕਿ ਕੁਛ ਕੁ ਬੁਕਿੰਗਾਂ ਵੀਰਾਂ ਕਹਿੰਦਾ ਹੋ ਵੀ ਚੁੱਕੀਆਂ ਨੇ ਤੇ ਕੁਛ ਕੁ ਬੁਕਿੰਗਾਂ ਰਹਿੰਦੀਆਂ ਵੀ ਨੇ, ਡੇਟਾਂ ਕਾਫੀ ਖਾਲੀ ਵੀ ਹੈਗੀਆਂ। ਤੇ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਨਾਲ ਸੰਪਰਕ ਕਰੋ, ਸਕਰੀਨ ਤੇ ਨੰਬਰ ਚੱਲਦਾ। ਤੁਸੀਂ ਦੇਖ ਸਕਦੇ ਹੋ ਜੀ ਗੱਡੀਆਂ ਜਿਹੜੀਆਂ ਬਿਲਕੁਲ ਨਵੀਆਂ ਗੱਡੀਆਂ ਨੇ ਜੀ, ਬਹੁਤ ਵਧੀਆ, ਯਾਨੀ ਵੀਰ ਨੇ ਸ਼ੌਂਕ ਨਾਲ ਹੀ ਰੱਖੀਆਂ ਹੋਈਆਂ ਨੇ ਗੱਡੀਆਂ ਸਾਫ਼ ਸੁਥਰੀਆਂ, ਵੀ ਸ਼ੌਂਕ ਨਾਲ ਕੰਮ ਕਰਦੇ ਨੇ, ਸਾਫ਼ ਸੁਥਰੀਆਂ ਗੱਡੀਆਂ ਨੇ ਨਵੀਆਂ। ਗੱਡੀ ਜਿਹੜੀ ਸਰਵਿਸ ਆ ਬਹੁਤ ਵਧੀਆ, ਤੇ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਜਰੂਰ ਇਹਨਾਂ ਨਾਲ ਸੰਪਰਕ ਕਰੋ ਜੀ, ਪਿੰਡ ਧਮੋਟ ਤੋਂ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਸੋ ਇਹਨਾਂ ਵੀਰਾਂ ਨੇ ਆਪਣਾ ਜਿਹੜਾ ਪਿੰਡ ਦਾ ਨਾਮ ਰੱਖਿਆ ਧਮੋਟ ਦੇ ਨਾਂ ਤੇ, ਗੱਡੀਆਂ ਦੇ ਉੱਪਰ ਸਾਰੀਆਂ ਤੇ ਤੁਸੀਂ ਦੇਖ ਸਕਦੇ ਹੋ ਜੀ ਧਮੋਟ ਲਿਖਿਆ ਹੋਇਆ। ਸੋ ਇਹ ਵੀ ਇੱਕ ਚੰਗੀ ਗੱਲ ਆ ਜੀ। ਦੇਖੋ ਨੇ ਗੱਡੀਆਂ ਆਲ ਇੰਡੀਆ ਦੇ ਵਿੱਚ ਘੁੰਮਦੀਆਂ ਨੇ ਤੇ ਆਪਣੇ ਪਿੰਡ ਦੇ ਨਾਂ ਨੂੰ ਬਿਲਕੁਲ ਨਾਲ ਹੀ ਰੱਖਦੇ ਨੇ। ਸੋ ਇਹ ਚੰਗੀ ਗੱਲ ਆ ਜੀ, ਆਪਣੇ ਧਮੋਟ ਨੂੰ, ਪਿੰਡ ਨੂੰ ਪਿਆਰ ਕਰਦੇ ਨੇ ਜੀ। ਸਾਰੀਆਂ ਗੱਡੀਆਂ 'ਤੇ ਧਮੋਟ ਲਿਖਿਆ ਹੋਇਆ ਜੀ, ਜਿੱਥੇ ਵੀ ਆਲ ਇੰਡੀਆ ਜਾਂਦੀ ਆ ਤਾਂ ਕੋਈ ਨਾ ਕੋਈ ਤਾਂ ਪੜ੍ਹਦਾ ਹੀ ਹੋਊਗਾ ਨਾ ਪਿੰਡ ਧਮੋਟ। ਸੋ ਇਹ ਵੀ ਬਹੁਤ ਵਧੀਆ ਉਪਰਾਲਾ ਜੀ, ਆਪਣੇ ਪਿੰਡ ਨੂੰ ਨਾਲ ਰੱਖਿਆ ਇਹਨਾਂ ਨੇ, ਬਿਲਕੁਲ ਚੰਗੀ ਗੱਲ ਆ ਜੀ। ਸੋ ਪਿੰਡ ਧਮੋਟ ਦੇ ਹੁਣ ਵੱਧ ਤੋਂ ਵੱਧ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਜੀ, ਆਪਣੇ ਨਗਰ ਦੇ ਨੌਜਵਾਨ ਨੇ ਸਾਰੇ ਪਿੰਡ ਦੇ।
ਤੇ ਇਹਨਾਂ ਨੂੰ ਇੱਕ ਵਾਰ ਜਰੂਰ ਸੰਪਰਕ ਕਰੋ ਜੀ। ਰੇਟ ਆ ਜਿਹੜਾ ਤੁਸੀਂ ਸੰਪਰਕ ਕਰਕੇ ਪੁੱਛ ਸਕਦੇ ਹੋ ਤੇ ਹਰ ਤੁਹਾਨੂੰ ਗੱਡੀ ਮਿਲੂਗੀ ਕਿਸੇ ਵੀ ਟਾਈਮ, 24 ਘੰਟੇ ਸਰਵਿਸ ਆ ਜੀ।
ਨੰਬਰ ਇਹਨੂੰ ਲਿਖਾ ਦਈਏ।
24 ਘੰਟੇ ਸਰਵਿਸ ਆ ਜੀ ਗੱਡੀਆਂ ਦੀ ਤੇ ਜਰੂਰ ਸੰਪਰਕ ਕਰੋ ਜੀ ਇਹਨਾਂ ਨਾਲ। ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਗੱਡੀਆਂ ਨਵੀਆਂ ਨੇ ਜੀ। ਦੋ ਡਿਜ਼ਾਇਰ ਗੱਡੀਆਂ ਨੇ, ਇਹ ਵੀ ਬਿਲਕੁਲ ਨਵੀਆਂ ਨੇ। ਆਰਟੀਕਾ ਜੀ, ਸਾਰੀਆਂ ਗੱਡੀਆਂ ਨਵੀਆਂ ਨੇ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨਿਊ ਗੱਡੀ ਹੈ ਜੀ। ਹਜੇ ਕੁਛ ਕੁ ਸਮਾਂ ਹੋਇਆ ਵੀਰ ਨੇ ਨਵੀਂ ਲਈ ਆ, ਨਵੀਂ ਨੇ ਤਿੰਨੇ ਸਾਰੀਆਂ ਗੱਡੀਆਂ ਇਹਨਾਂ ਕੋਲ। ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੀ, ਆਪਣੇ ਪਿੰਡ ਧਮੋਟ ਤੋਂ ਨੇ ਜੀ। ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ ਨੌਜਵਾਨਾਂ ਨੂੰ। ਤੇ ਬਿਲਕੁਲ ਨਵੀਆਂ ਗੱਡੀਆਂ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਤੁਸੀਂ ਅੰਦਰੋਂ ਗੱਡੀ ਚੈੱਕ ਕਰੋ ਜੀ, ਬਿਲਕੁਲ ਨਵੀਂ ਗੱਡੀ ਹੈ ਜੀ। ਹਜੇ ਵੀਰ ਨੇ ਥੋੜ੍ਹਾ ਹੀ ਸਮਾਂ ਹੋਇਆ ਕਢਾਇਆਂ ਨੂੰ, ਨਵੀਆਂ ਹੀ ਕਢਾਈਆਂ ਸੀਗੀਆਂ ਵੀਰੇ ਨੇ। ਸੋ ਬਹੁਤ ਵਧੀਆ ਟੈਕਸੀ ਸਰਵਿਸ ਦੇ ਰਹੇ ਨੇ ਵੀਰ ਹੋਣੀ। ਇਹਨਾਂ ਨੂੰ ਵੱਧ ਤੋਂ ਵੱਧ ਸੰਪਰਕ ਕਰੋ ਜੀ ਇਹਨਾਂ ਨਾਲ, ਪਿੰਡ ਧਮੋਟ ਤੋਂ ਜੀ। ਧਮੋਟ ਵਾਲੇ ਜਰੂਰ ਵੀਡੀਓ ਨੂੰ ਤੇ ਸ਼ੇਅਰ ਕਰਨ ਜੀ ਨਾਲ ਦੀ ਨਾਲ ਤੇ ਸੇਵਾ ਦਾ ਮੌਕਾ ਦੇਣ ਜੀ ਨੌਜਵਾਨਾਂ ਨੂੰ। ਬਹੁਤ ਵਧੀਆ ਜਿਹੜਾ ਮਿਹਨਤ ਕਰ ਰਹੇ ਨੇ ਜੀ, ਚੰਗੀ ਗੱਲ ਆ। ਸੋ ਆਲ ਇੰਡੀਆ ਦੇ ਵਿੱਚ ਬਹੁਤ ਵਧੀਆ ਸਰਵਿਸ ਦਿੰਦੇ ਨੇ ਜੀ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ ਜੀ। ਇਹਨਾਂ ਕੋਲ ਇਸ ਤੋਂ ਇਲਾਵਾ ਹੋਰ ਵੀ ਗੱਡੀਆਂ ਨੇ, ਦੋ ਗੱਡੀਆਂ ਇਹਨਾਂ ਦੀਆਂ ਫੰਕਸ਼ਨ ਤੇ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ। ਬਾਕੀ ਬਹੁਤ ਵਧੀਆ ਜੀ ਤੇ ਇਹਨਾਂ ਨਾਲ ਜਰੂਰ ਸੰਪਰਕ ਕਰੋ ਜੀ।